ਮਾਣੀ ਆਕਸੀਜਨ ਪੰਜਾਬ ਇਸ ਸਰਪ੍ਰੋਵੰਸਿਕ ਮਾਣਜੀ ਮਾਡੇ ਡੀਜੀਪੀ ਪੰਜਾਬ ਪੋਰੋਬੀ ਆਪ ਜੀ ਆਈਪੀਐਸ ਉਹਦੇ ਗ੍ਰਿਸ਼ਣ ਨਿਰਦੇਸ਼ ਦੇ ਉੱਤੇ ਜਿਹੜਾ ਟਰੈਵਲ ਏਜੰਟ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ ਉਹਦੇ ਵਿੱਚ ਹੀ ਅੱਜ ਬਟਾਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਜਦੋਂ ਹਰਪ੍ਰੀਤ ਵਾਲੀਆ ਏਲੀਆ ਸੋਨੂ ਵਾਲੀਆ ਜੋ ਕਿ ਮਾਨ ਨਗਰ ਡੀਬੀਐਮ ਰੋਡ ਬਟਾਲੇ ਦਾ ਰਹਿਣ ਵਾਲਾ ਸੀਗਾ ਇਹਦੀ ਗ੍ਰਿਫਤਾਰੀ ਹੋਈ ਹੈ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਇਕਿਊਂਟ ਸੋਨੂ ਵਾਲੀ ਹੈ ਇਹ ਇਹਦੇ ਉੱਤੇ ਪਹਿਲੀ ਐਫਆਈਆਰ 2013 ਦੇ ਵਿੱਚ ਇਹਦੇ ਉੱਤੇ ਦਰਜ ਹੋਈ ਸੀਗੀ ਤੇ ਉਸ ਤੋਂ ਬਾਅਦ ਲਗਾਤਾਰ ਹੀ ਇਹਦੇ ਤੇ ਐਫਆਈਆਰਸ ਦਰਜ ਹੋਈਆਂ ਰਹੀਆਂ ਤੇ ਹੁਣ ਤੱਕ ਕੁੱਲ 23 ਐਫਆਈਆਰਸ ਇਹਦੇ ਤੇ ਦਰਜ ਨੇ ਜਿਹੜੀਆਂ ਸਾਰੀਆਂ ਹੀ ਐਫਆਈਆਰਸ ਇਹ ਜਿਹੜੀਆਂ ਨੇ ਟਰੈਵਲ ਏਜੰਟੀ ਜਿਹਦੇ ਵਿੱਚ ਫੇਕ ਵੀਜ਼ਾ ਪ੍ਰੋਵਾਈਡ ਕਰਦਾ ਸੀਗਾ ਲੋਕਾਂ ਨੂੰ ਤੋਂ ਖੇ ਦੇ ਨਾਲ ਉਹਨਾਂ ਦੇ ਬਾਹਰ ਪੇਛੜ ਦੇ ਜਿਹੜੇ ਸੁਪਨੇ ਸੀਗੇ ਉਹ ਉਹਨਾਂ ਨੂੰ ਧੋਖੇ ਦੇ ਨਾਲ ਉਹਨਾਂ ਨਾਲ ਕਰਦਾ ਸੀਗਾ ਤੇ ਇਹਦੇ ਵਿੱਚ ਇਹ 2013 ਤੋਂ ਜਿਹੜਾ ਪਹਿਲੇ ਮੁਕਦਮੇ ਵਿੱਚ ਅਰੈਸਟ ਹੋਇਆ ਉਸ ਤੋਂ ਬਾਅਦ ਬੇਲ ਤੇ ਆ ਉਸ ਤੋਂ ਬਾਅਦ ਉਦੋਂ ਦਾ ਹੀ ਪਗੋੜਾ ਸੀਗਾ ਉਸ ਤੋਂ ਬਾਅਦ ਇਹ ਬਹੁਤ ਮੁਕਦਮਿਆਂ ਦੇ ਵਿੱਚ ਪੀਓ ਵੀ ਬਣ ਗਿਆ ਸੀਗਾ ਜਿਹਦੇ ਵਿੱਚ ਇਹ ਦੇ ਖਿਲਾਫ ਜ਼ਿਲ੍ਹੇ ਬਟਾਲੇ ਦੇ ਵਿੱਚ ਮੁਕਦਮੇ ਦਰਜ ਨੇ ਨਾਲ ਹੀ ਨਾਲ ਇਹਦੇ ਖਿਲਾਫ ਜਿਲ੍ਹਾ ਕਪੂਰਥਲਾ ਅੰਮ੍ਰਿਤਸਰ ਸਿਟੀ ਉੱਥੇ ਵੀ ਇਹਦੇ ਖਿਲਾਫ ਮੁਕੱਦਮੇ ਦਰਜ ਨੇ ਸੋ ਇਹਨੂੰ ਹੁਣ तकरीबन 12 ਸਾਲ ਬਾਅਦ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਤੇ ਇਜਾਜ਼ਤ ਸੀਆਈਏ ਜਿਹੜੀ ਉਹਨਾਂ ਦੀ ਟੀਮ ਹੈ ਉਹਨੇ ਬੜੀ ਮੁਸ਼ਕਲ ਦੇ ਨਾਲ ਇਹਨੂੰ ਪੰਚਕੁਲੇ ਤੋਂ ਅਰੈਸਟ ਕੀਤਾ ਹੈ ਤੇ ਹੁਣ ਇਹਦਾ ਰਿਮਾਂਡ ਲੈ ਕੇ ਅਸੀਂ ਅੱਗੇ ਤਪੀਸ਼ ਦਵਾਵਾਂਗੇ ਫੁੱਲ ਜਿਹੜਾ ਹੁਣ ਅਸੀਂ ਇਹਦਾ ਰਿਮਾਂਡ ਲਵਾਂਗੇ ਉਹਦੇ ਵਿੱਚ ਸਾਡੇ ਪ੍ਰਾਇਮਰੀ ਇਨਵੈਸਟੀਗੇਸ਼ਨ ਦਾ ਇੱਕ ਪਾਰਟ ਹੋਏਗਾ ਕਿ ਇਹਨੇ ਜਿਹੜੇ 12 ਸਾਲ ਜਦੋਂ ਇਹ ਭਗੌਣਾ ਰਿਹਾ ਤੇ ਲੋਕਾਂ ਨਾਲ ਠਗੀਆਂ ਮਾਰਦਾ ਰਿਹਾ ਉਹਦੇ ਵਿੱਚ ਕਿਹੜੇ ਲੋਕਾਂ ਨੇ ਇਹਦਾ ਸਾਥ ਦਿੱਤਾ ਕਿਹੜੇ ਲੋਕਾਂ ਨੇ ਇਹਨੂੰ ਠਹਿਰ ਦਿੱਤੀ ਸੋ ਇੱਕ ਮੇਜਰ ਪਾਰਟ ਹੋਏਗਾ ਇਨਵੈਸਟੀਗੇਸ਼ਨ ਦਾ ਤੇ ਨਾਲ ਦੀ ਨਾਲ ਜਿਹੜੀਆਂ ਜਿਹੇ ਪੈਂਡਿੰਗ ਇਨਵੈਸਟੀਗੇਸ਼ਨਸ ਨੇ ਸਾਰੀਆਂ ਉਹ ਸਾਰੀਆਂ ਨੂੰ ਕੰਪਲੀਟ ਕਰਕੇ ਜਲਦੋ ਜਲ ਚਲਾਉਣ ਦੇ। ਮਤਲਬ ਕਿ ਜੋ ਪ੍ਰਾਈਮਰੀ ਇਨਫੋਰਮੇਸ਼ਨ ਮਿਲਗੀ ਕਿ ਇਥੇ ਬਟਾਲੇ ਦੇ ਵਿੱਚ ਇੱਕ ਹੋਟਲ ਦੇ ਨਾਮ ਨਾਲ ਇਹਦਾ ਨਾਮ ਐਸੋਸੀਏਟ ਹੋ ਰਿਹਾ ਅਸੀਂ ਹੁਣ ਉਹਦੀਆਂ ਡਿਟੇਲਸ ਲੈ ਰਹੇ ਹਾਂ ਕਿ ਉਹ ਦੇ ਵਿੱਚ ਕੀ ਉਹ ਦੇ ਨਾਮ ਤੇ ਸੀਗਾ ਯਾਨੀ ਲੀਜ਼ ਤੇ ਲਿਆ ਸੀਗਾ ਜਾਂ ਕਿਸ ਤਰੀਕੇ ਦੇ ਨਾਲ ਉਸ ਹੋਟਲ ਦੇ ਨਾਲ ਐਸੋਸੀਏਟਡ ਹੈ ਉਹ ਪਾਰਟ ਆਫ ਇਨਵੈਸਟੀਗੇਸ਼ਨ ਬਣ ਜਾਏਗਾ।